ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜੀ ਹੁਣ ਇਹ ਬਰਸਾਤ ਹੋਈ ਹੈ, ਰਾਤ ਵੀ ਹੋ ਗਈ ਤੇ ਅੱਜ ਵੀ ਹੋ ਰਹੀ ਹੈ। ਆਪਣੇ ਸਾਡਾ ਭਵਾਨੀਗੜ੍ਹ ਏਰੀਆ ਹੈਗਾ ਜੀ ਸੰਗਰੂਰ ਜ਼ਿਲ੍ਹੇ ਦੇ ਵਿੱਚ। ਸਾਡੇ ਇਹ ਆਪਣੀ ਜਿਹੜੀ 25 ਤਰੀਕ ਦੀ ਰਾਤ ਸੀਗੀ, 25 ਨਵੰਬਰ ਦੀ, ਤੇ ਉਦੋਂ ਵੀ ਕਾਫੀ ਬਰਸਾਤ ਹੋ ਗਈ ਤੇ ਅੱਜ 26 ਤਰੀਕ ਨੂੰ ਵੀ ਸਵੇਰੇ ਸਵੇਰੇ ਬਹੁਤ ਜ਼ਿਆਦਾ ਵਧੀਆ ਬਰਸਾਤ ਹੋਈ ਹੈ ਜੀ। ਤਾਂ ਆਪਾਂ ਨੇ ਦੇਖਣਾ ਜੀ ਕਿ ਇਹ ਜਿਹੜੀ ਬਰਸਾਤ ਹੋ ਗਈ ਹੈ ਤਾਂ ਆਪਾਂ ਇਸ ਤੋਂ ਲਾਹਾ ਕਿਵੇਂ ਲੈ ਸਕਦੇ ਹਾਂ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਜਿਹੜੀ ਪਹਿਲਾਂ ਕੁਛ ਕੁ ਦਿਨ ਪਹਿਲਾਂ ਬਰਸਾਤ ਹੋਈ ਹੈ, 15 ਜਾਂ 14 ਤਰੀਕ ਨੂੰ ਬਰਸਾਤ ਹੋਈ ਸੀਗੀ ਮੇਰੇ ਖਿਆਲ ਅਨੁਸਾਰ ਤਾਂ, ਤੇ ਇੱਕ ਅੱਧਾ ਦਿਨ ਇੱਧਰ ਉੱਧਰ ਹੋ ਸਕਦਾ ਜੀ। ਤੇ ਉਹਦੇ ਨਾਲ ਬਹੁਤ ਜ਼ਿਆਦਾ ਕਣਕਾਂ ਸੀਗੀਆਂ ਜਿਹੜੀਆਂ ਬੀਜੀਆਂ ਹੋਈਆਂ, ਉਹਨਾਂ ਨੂੰ ਹੋ ਗਈ ਸੀ ਕਰੰਡ ਤੇ ਕਣਕਾਂ ਬਾਹਰ ਨਿਕਲ ਨਹੀਂ ਸੀ ਰਹੀਆਂ। ਤੇ ਕੁਛ ਕਿਸਾਨ ਵੀਰਾਂ ਨੇ ਪਾਣੀ ਵੀ ਲਾ ਦਿੱਤਾ ਹੋਣਾ, ਪਰ ਮੈਨੂੰ ਜਿੰਨੀਆਂ ਵੀ ਫੋਨ ਕਾਲਸ ਆਈਆਂ ਸੀਗੀਆਂ ਤੇ ਜਾਂ WhatsApp group ਦੇ ਵਿੱਚ ਵੀ ਮੇਰੇ ਤੋਂ ਕਈ ਕਿਸਾਨ ਵੀਰਾਂ ਨੇ ਸਲਾਹ ਮੰਗੀ ਸੀਗੀ, ਤੇ ਮੈਂ ਹਰ ਇੱਕ ਵੀਰ ਨੂੰ ਇਹੀ ਸਲਾਹ ਦਿੱਤੀ ਸੀ ਕਿ ਪਾਣੀ ਨਾ ਲਾਓ ਜੀ, ਕਿਉਂਕਿ ਆਉਣ ਵਾਲੇ ਦਿਨਾਂ ਦਾ ਜਿਹੜਾ ਮੌਸਮ ਸੀਗਾ ਕਾਫੀ ਦਿਨ ਪਹਿਲਾਂ ਪਤਾ ਚੱਲ ਗਿਆ ਸੀਗਾ ਕਿ 25 ਤੇ 26 ਨਵੰਬਰ ਨੂੰ ਬਰਸਾਤ ਹੋ ਸਕਦੀ ਹੈ। ਤਾਂ ਕਰਕੇ ਮੈਂ ਤਾਂ ਇਹੀ ਸਲਾਹ ਦਿੱਤੀ ਸੀਗੀ ਕਿ ਪਾਣੀ ਨਾ ਲਾਓ ਕਣਕ ਨੂੰ, ਕਿਉਂਕਿ ਜੇ ਆਪਾਂ ਬਿਲਕੁਲ ਜੰਮਦੀ ਕਣਕ ਨੂੰ ਇੱਕ ਵਾਰ ਪਾਣੀ ਲਾ ਦਈਏ ਤੇ ਦਬ ਜਾਵੇ, ਉਹਦੇ ਨਾਲ ਪੀਲੀ ਪੈ ਜਾਵੇ ਕਣਕ, ਤਾਂ ਫਿਰ ਮੁੜ ਕੇ ਤਾਬ ਨਹੀਂ ਆਉਂਦੀ ਹੁੰਦੀ ਫਸਲ ਦੁਬਾਰਾ। ਨਾਲੇ ਆਪਣਾ ਖਰਚਾ ਜਿਹੜਾ ਹੈਗਾ, ਖਰਚਾ ਬਹੁਤ ਜ਼ਿਆਦਾ ਹੋ ਜਾਂਦਾ ਤੇ ਫਸਲ ਦੀ ਉਹ ਗੱਲ ਬਣਦੀ ਨਹੀਂ ਹੈਗੀ ਜੀ। ਤੇ ਜਿਨ੍ਹਾਂ ਕਿਸਾਨ ਵੀਰਾਂ ਨੇ ਤਾਂ ਦੇਖੋ ਪਾਣੀ ਲਾ ਦਿੱਤਾ ਸੀਗਾ ਤੇ ਹੁਣ ਵੀ ਬਰਸਾਤ ਹੋ ਗਈ, ਉਹਨਾਂ ਦੀ ਫਸਲ ਜਿਹੜੀ ਹੈਗੀ ਹੈ ਉਹਦੇ ਉੱਤੇ ਹੁਣ ਉਹਨਾਂ ਨੂੰ ਜ਼ਿਆਦਾ ਧਿਆਨ ਦੇਣਾ ਪਊਗਾ। ਤੇ ਉਹ ਆਪਾਂ ਅੱਗੇ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਥੋੜ੍ਹੀ ਜਿਹੀ ਕਿ ਕੀ ਕੀਤਾ ਜਾ ਸਕਦਾ। ਤੇ ਜਿਹੜੇ ਕਿਸਾਨ ਵੀਰਾਂ ਨੇ ਪਾਣੀ ਨਹੀਂ ਲਾਇਆ ਸੀ ਤੇ ਕਰੰਡ ਵੈਸੇ ਭੰਨਤੀ ਸੀਗੀ ਤੇ ਜਾਂ ਵੇਟ ਕਰ ਰਹੇ ਸੀਗੇ ਵੀ ਕੋਈ ਗੱਲ ਨਹੀਂ ਅਜੇ, ਤੇ ਉਹਨਾਂ ਵਾਸਤੇ ਇਹ ਬਰਸਾਤ ਜਿਹੜੀ ਹੋਈ ਹੈ ਉੱਪਰੋਂ ਥੋੜ੍ਹੀ ਥੋੜ੍ਹੀ, ਤਾਂ ਇਸ ਨੇ ਕੰਮ ਉਹਨਾਂ ਦਾ ਬਹੁਤ ਜ਼ਿਆਦਾ ਆਸਾਨ ਕਰਤਾ। ਤਾਂ ਸਾਰੀ ਦੀ ਸਾਰੀ ਕਣਕ ਜਿਹੜੀ ਹੈਗੀ ਹੈ ਹੁਣ ਬਾਹਰ ਆ ਜਾਊਗੀ ਜੀ ਉਹਨਾਂ ਦੀ। ਤੇ ਆਪਾਂ ਥੋੜ੍ਹੀ ਜਿਹੀ ਗੱਲ ਕਰ ਲਈਏ ਬਈ ਜਿਨ੍ਹਾਂ ਵੀਰਾਂ ਨੇ ਤਾਂ ਜਿਹੜੀ 15 ਜਾਂ 16 ਤਰੀਕ ਨੂੰ ਬਰਸਾਤ ਹੋਈ ਸੀਗੀ ਉਦੋਂ ਅਗਰ ਯੂਰੀਆ ਵਗੈਰਾ ਦੇ ਦਿੱਤੀ ਸੀਗੀ ਕਣਕ ਨੂੰ ਤਾਂ ਉਹਨਾਂ ਦਾ ਠੀਕ ਹੈ। ਅਤੇ ਕਈ ਕਿਸਾਨ ਵੀਰ, ਕਿਉਂਕਿ ਯੂਰੀਆ ਦੀ ਇਸ ਵਾਰ ਘਾਟ ਸੀਗੀ ਅਤੇ ਹੁਣ ਤਕਰੀਬਨ ਮੈਨੂੰ ਲੱਗਦਾ ਕਿ ਸਾਰੇ ਕਿਸਾਨ ਵੀਰਾਂ ਨੇ ਪ੍ਰਬੰਧ ਆਪਣਾ ਕਰ ਲਿਆ ਹੈਗਾ। ਕੁਛ ਹਰਿਆਣਾ ਤੋਂ ਵੀ ਲੈ ਕੇ ਆਏ ਨੇ ਯੂਰੀਆ ਅਤੇ ਜਾਂ ਕਿਸੇ ਨੇ ਇੱਥੇ ਵੀ ਰੇਟ ਵੱਧ ਘੱਟ ਕਰਕੇ ਚਲੋ ਲੈ ਲਿਆ ਸੀਗਾ ਯੂਰੀਆ। ਅਤੇ ਅਗਰ ਉਹ ਉਦੋਂ ਖੁੰਝ ਗਏ ਮੌਕਾ, ਤਾਂ ਹੁਣ ਆਪਣੇ ਕੋਲ ਬਹੁਤ ਵਧੀਆ ਮੌਕਾ ਹੈਗਾ ਜੀ। ਤਾਂ ਹੁਣ ਆਪਾਂ ਕਣਕ ਦੀ ਫਸਲ ਨੂੰ ਆਪਣਾ ਯੂਰੀਆ ਪਾ ਸਕਦੇ ਹਾਂ। ਅਤੇ ਜਿਹੜੇ ਏਰੀਏ ਦੇ ਵਿੱਚ ਬਰਸਾਤ ਥੋੜ੍ਹੀ ਜ਼ਿਆਦਾ ਹੋਈ ਹੈ ਤਾਂ ਉਹ ਨਾਲ ਪੋਟਾਸ਼ ਵੀ ਪਾ ਸਕਦੇ ਆ। ਜੇ ਪੋਟਾਸ਼ ਨਹੀਂ ਸੀ ਪਾਇਆ ਤਾਂ ਪੋਟਾਸ਼ ਵੀ ਪਾ ਸਕਦੇ ਆ ਉਹ ਯੂਰੀਆ ਦੇ ਵਿੱਚ ਮਿਕਸ ਕਰਕੇ, ਤਾਂ ਵਧੀਆ ਕੰਮ ਕਰ ਜੂ। ਪਰ ਜਿੱਥੇ ਬਰਸਾਤ ਘੱਟ ਹੋਈ ਹੈ ਉਹ ਆਪਣਾ ਪੋਟਾਸ਼ ਜਿਹੜੀ ਹੈਗੀ ਹੈ ਉਹਨਾਂ ਨੂੰ ਯੂਰੀਆ ਦੇ ਵਿੱਚ ਮਿਕਸ ਕਰਕੇ ਨਹੀਂ ਪਾਉਣੀ ਚਾਹੀਦੀ ਹੈ ਜੀ, ਕਿਉਂਕਿ ਪੋਟਾਸ਼ ਨੂੰ ਡਿਜ਼ੋਲਵ ਹੋਣ ਵਾਸਤੇ ਧਰਤੀ ਜਿਹੜੀ ਹੈਗੀ ਹੈ ਚੰਗੀ ਤਰ੍ਹਾਂ ਗਿੱਲੀ ਹੋਣੀ ਬਹੁਤ ਜ਼ਰੂਰੀ ਹੈ ਜੀ। ਅਤੇ ਉਹ ਫਿਰ ਇੱਦਾਂ ਕਰ ਸਕਦੇ ਆ ਕਿ ਜਿਹੜਾ ਹੁਣ ਅੱਗੇ ਪਾਣੀ ਲਾਉਣਾ ਹੈਗਾ ਆਪਾਂ ਨੇ ਹਫ਼ਤੇ ਤੱਕ, ਤਾਂ ਉਦੋਂ ਪਾਣੀ ਦਾ ਕਿਆਰਾ ਭਰ ਕੇ ਅਤੇ ਮਿੱਟੀ ਦੇ ਵਿੱਚ ਰਲਾ ਕੇ ਜਿਹੜੀ ਪੋਟਾਸ਼ ਹੈਗੀ ਹੈ ਉਹਨੂੰ ਪਾ ਸਕਦੇ ਨੇ ਜੀ ਆਪਣੀ ਫਸਲ ਦੇ ਵਿੱਚ, ਉਹ ਉਦੋਂ ਪੂਰਾ ਕੰਮ ਕਰ ਜੂਗੀ। ਅਤੇ ਜਿਨ੍ਹਾਂ ਵੀਰਾਂ ਨੇ ਬਿਜਾਈ ਵੇਲੇ ਦੀ ਪੋਟਾਸ਼ ਪਾਈ ਹੋਈ ਹੈ ਉਹ ਦੁਬਾਰਾ ਹੋਰ ਨਾ ਪਾਉਣ। ਉਹਨਾਂ ਦੀ ਪੋਟਾਸ਼ ਪਾਈ ਹੋਈ ਸੀ ਜਿਹੜੀ ਉਹ ਤਾਂ ਮਿੱਟੀ ਦੇ ਵਿੱਚ ਪਹਿਲਾਂ ਹੀ ਰਲ ਚੁੱਕੀ ਹੈ, ਉਹ ਡਿਜ਼ੋਲਵ ਹੋ ਚੁੱਕੀ ਹੈ ਜੀ। ਅਤੇ ਹੁਣ ਆਪਾਂ ਥੋੜ੍ਹੀ ਜਿਹੀ ਪਹਿਲਾਂ ਗੱਲ ਕਰ ਲਈਏ ਕਿ ਜਿਹੜੇ ਕਿਸਾਨ ਵੀਰਾਂ ਨੇ ਪਾਣੀ ਲਾ ਦਿੱਤਾ ਸੀਗਾ ਕਣਕ ਨੂੰ ਜਦੋਂ ਇਹ ਪਿਛਲੀ ਬਰਸਾਤ ਨੂੰ ਦੇਖ ਕੇ ਵੀ ਕਰੰਡ ਹੋ ਗਈ ਸੀ, ਤਾਂ ਉਹ ਕੀ ਕਰ ਸਕਦੇ ਨੇ ਹੁਣ? ਦੇਖੋ ਵੀਰੋ, ਜੇ ਤਾਂ ਬਰਸਾਤ ਇਹ ਨਹੀਂ ਹੋਈ ਉਨੀ ਤਾਂ ਕੋਈ ਚਲੋ ਚੱਕਰ ਨਹੀਂ ਹੈਗਾ, ਪਰ ਆਪਾਂ ਨੂੰ ਇੱਕ ਦੋ ਸਪਰੇਅ ਜਿਹੜੇ ਹੈਗੇ ਮੈਗਨੀਜ਼ ਦੇ ਉਹ ਕਰਨੇ ਪੈ ਸਕਦੇ ਆ ਜੀ, ਜਿੱਥੇ ਕਣਕ ਪੀਲਾਪਣ ਫੜ ਗਈ ਹੈ। ਅਤੇ ਜੇ ਆਪਣੇ ਏਰੀਏ ਦੇ ਵਿੱਚ ਬਰਸਾਤ ਜ਼ਿਆਦਾ ਹੋ ਗਈ ਤਾਂ ਫਿਰ ਆਪਾਂ ਨੂੰ ਮਿੱਟੀ ਦੇ ਵਿੱਚ ਰਲਾ ਕੇ ਸਲਫਰ ਜਿਹੜੀ ਹੈਗੀ ਹੈ ਲਿਕੁਇਡ, ਉਹ ਵੀ ਪਾ ਸਕਦੇ ਹਾਂ ਆਪਾਂ, 1 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਛਿੱਟਾ ਮਾਰ ਸਕਦੇ ਹਾਂ। ਅਤੇ ਜਾਂ ਫਿਰ ਆਪਣਾ ਜਿਹੜਾ ਦੂਜਾ ਸਲਫਰ ਆਉਂਦਾ ਪਾਊਡਰ, ਉਹ ਵੀ ਆਪਾਂ ਖੇਤ ਦੇ ਵਿੱਚ ਛਿੱਟਾ ਦੇ ਸਕਦੇ ਹਾਂ। ਉਹਦੇ ਨਾਲ ਆਪਣੀ ਜਿਹੜੀ ਧਰਤੀ ਹੈਗੀ ਹੈ, ਜ਼ਮੀਨ ਹੈਗੀ ਹੈ, ਉਹ ਜਲਦੀ ਖੁਸ਼ਕ ਹੋਏਗੀ। ਅਤੇ ਜਿੰਨੀ ਜਲਦੀ ਜ਼ਮੀਨ ਆਪਣੀ ਖੁਸ਼ਕ ਹੋਏਗੀ ਤਾਂ ਬੂਟੇ ਜਿਹੜੇ ਹੈਗੇ ਹੈ ਤਾਂ ਜ਼ਮੀਨ ਦੇ ਵਿੱਚੋਂ ਜਿਹੜੀ ਖੁਰਾਕ ਪਈ ਹੋਈ ਹੈ ਉਹਨੂੰ ਓਨੀ ਜਲਦੀ ਲੈਣਾ ਸਟਾਰਟ ਕਰ ਦੇਣਗੇ ਜੀ। ਅਤੇ ਇੱਕ ਮੈਗਨੀਜ਼ ਦਾ ਸਪਰੇਅ ਜ਼ਰੂਰ ਕਰ ਲੈਣ ਉਹ ਵੀਰ, ਕਿਉਂਕਿ ਪੱਤਿਆਂ ਰਾਹੀਂ ਜਿਹੜੀ ਆਪਾਂ ਖੁਰਾਕ ਦੇਵਾਂਗੇ ਉਹ ਬਹੁਤ ਛੇਤੀ ਬੂਟੇ ਪ੍ਰਾਪਤ ਕਰ ਲੈਂਦੇ ਆ ਅਤੇ ਜੜ੍ਹਾਂ ਦੇ ਥਰੂ ਜਿਹੜੀ ਖੁਰਾਕ ਹੁੰਦੀ ਹੈ ਉਹ ਫਿਰ ਵੀ ਇਹਨਾਂ ਨੂੰ ਟਾਈਮ ਲੱਗ ਜਾਂਦਾ ਹੈ, ਹੌਲੀ ਹੌਲੀ ਖੁਰਾਕ ਜਿਹੜੀ ਹੈ ਬੂਟਾ ਪ੍ਰਾਪਤ ਕਰਦਾ ਉਹ। ਅਤੇ ਵੈਸੇ ਵੀ ਹੁਣ ਜਦੋਂ ਨਿਆਣੀ ਕਣਕ ਨੂੰ ਪਾਣੀ ਲੱਗਿਆ ਹੋਇਆ ਤਾਂ ਕਲੋਰੋਫਿਲ ਦੀ ਜਿਹੜੀ ਹੈਗੀ ਹੈ ਘਾਟ ਆ ਰਹੀ ਹੈ ਬੂਟਿਆਂ ਦੇ ਵਿੱਚ, ਅਤੇ ਮੈਗਨੀਜ਼ ਜਿਹੜੀ ਹੈਗੀ ਹੈ ਇਹ ਇੱਕ ਬਹੁਤ ਹੀ ਜ਼ਿਆਦਾ ਵਧੀਆ ਸਰੋਤ ਹੈ ਕਲੋਰੋਫਿਲ ਦਾ। ਅਤੇ ਜਿੰਨੀ ਕਲੋਰੋਫਿਲ ਹੋਏਗੀ ਪੱਤਿਆਂ ਦੇ ਵਿੱਚ ਤਾਂ ਉਨੀ ਜਲਦੀ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਦੇ ਨਾਲ ਬੂਟੇ ਆਪਣਾ ਜਿਹੜਾ ਭੋਜਨ ਹੈਗਾ ਉਹ ਤਿਆਰ ਕਰਨ ਦੇ ਵਿੱਚ ਸਮਰੱਥ ਹੋ ਜਾਣਗੇ ਅਤੇ ਉਹਨਾਂ ਦੇ ਜਿਹੜੇ ਸੈੱਲ ਹੈਗੇ ਆ ਉਹ ਜ਼ਿਆਦਾ ਉਹਨਾਂ ਦੇ ਮਲਟੀਪਲਾਈ ਹੋਣਗੇ ਅਤੇ ਉਸ ਕਰਕੇ ਫਸਲ ਜਿਹੜੀ ਹੈਗੀ ਹੈ ਜਲਦੀ ਸੰਭਲ ਜੂਗੀ ਜੀ ਉਹਦੇ ਨਾਲ। ਅਤੇ ਹੁਣ ਆਪਾਂ ਇੱਕ ਥੋੜ੍ਹੀ ਜਿਹੀ ਗੱਲ ਕਰ ਲਈਏ ਕਿ ਜਿਹੜੇ ਕਿਸਾਨ ਵੀਰਾਂ ਨੇ ਹੁਣ ਕਣਕ ਬੀਜੀ ਸੀਗੀ, ਜਿਹੜਾ ਪਹਿਲਾ ਬਰਸਾਤ ਹੋਈ ਹੈ ਜਿਹੜੀ, ਉਸ ਤੋਂ ਬਾਅਦ ਜਿਨ੍ਹਾਂ ਵੀਰਾਂ ਨੇ ਕਣਕ ਬੀਜੀ ਹੈ ਉਸ ਨੂੰ ਦੁਬਾਰਾ ਫੇਰ ਹੁਣ ਕਰੰਡ ਹੋ ਸਕਦੀ ਹੈ ਜਿੱਥੇ ਥੋੜ੍ਹੀ ਜ਼ਿਆਦਾ ਬਰਸਾਤ ਹੋ ਗਈ। ਤਾਂ ਮੈਂ ਫੇਰ ਇਹੋ ਸਲਾਹ ਦੇਵਾਂਗਾ ਕਿ ਪਾਣੀ ਦੇ ਨਾਲ ਕਰੰਡ ਭੰਨਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ, ਅਜੇ ਹੋਰ ਵੀ ਬਰਸਾਤ ਵਗੈਰਾ ਜਿਹੜੀ ਹੈਗੀ ਆ ਉਹ ਹੋ ਸਕਦੀ ਹੈ। ਸੋ ਇਸ ਕਰਕੇ ਕਰੰਡ ਜਿਹੜੀ ਭੰਨਣ ਦੀ ਤਰੀਕੇ ਨੇ ਉਹ ਅਲੱਗ-ਅਲੱਗ ਹੁੰਦੇ ਆ ਜੀ। ਜਿਵੇਂ ਆਪਣੀ ਰੋਟਾਵੇਟਰ ਵਾਲੀ ਜਿਹੜੀ ਕਣਕ ਬੀਜੀ ਹੋਈ ਹੈ, ਜੇ ਆਪਾਂ ਉਹਦੀ ਕਰੰਡ ਭੰਨਣੀ ਹੈ ਤਾਂ ਜਦੋਂ ਹਰੀ ਹੋਣ ਤੋਂ ਸ਼ੁਰੂ ਹੋਣੀ ਹੈ ਉਹਨੇ, ਉਸ ਤੋਂ ਪਹਿਲਾਂ ਆਪਾਂ ਕਰੰਡ ਭੰਨੀਏ। ਵੀ ਜਦੋਂ ਆਪਾਂ ਨੇ ਪੱਟ ਕੇ ਦੇਖ ਲੈਣੀ ਹੈ ਨੀਚੋਂ ਕਣਕ ਆਪਣੀ ਕਿ ਉੱਪਰ ਨੂੰ ਆਉਣੀ ਸਟਾਰਟ ਹੋ ਗਈ ਅਤੇ ਪਰ ਬਾਹਰ ਨਹੀਂ ਨਿਕਲਣੀ ਚਾਹੀਦੀ ਉਹ। ਜੇ ਬਾਹਰ ਨਿਕਲਣ ਤੋਂ ਬਾਅਦ ਆਪਾਂ ਕਰੰਟ ਭੰਨਣ ਦੀ ਕੋਸ਼ਿਸ਼ ਕਰਾਂਗੇ ਤਾਂ ਜਿਹੜੀ ਕਣਕ ਫਿਰ ਜ਼ਿਆਦਾ ਹਰੀ ਹੋਈ ਹੋਈ ਹੈ ਉਹ ਵੀ ਖਰਾਬ ਕਈ ਵਾਰ ਹੋ ਜਾਂਦੀ ਹੈ ਜੀ। ਸੋ ਇਸ ਕਰਕੇ ਇਸ ਚੀਜ਼ ਦਾ ਥੋੜ੍ਹਾ ਜਿਹਾ ਟਾਈਮਿੰਗ ਦਾ ਆਪਾਂ ਨੇ ਖਿਆਲ ਰੱਖਣਾ ਹੈ। ਅਤੇ ਸਭ ਤੋਂ ਵਧੀਆ ਤਰੀਕਾ ਜਿਹੜਾ ਕਰੰਡ ਭੰਨਣ ਦਾ ਹੈਗਾ ਉਹ ਹੈਗਾ ਵੀਰ ਜੀ, ਤਵੀਆਂ ਜਿਹੜੀਆਂ ਹੁੰਦੀਆਂ ਨੇ ਆਪਣੀਆਂ, ਉਹਨਾਂ ਨੂੰ ਬਿਲਕੁਲ ਹੀ ਬੰਦ ਕਰਕੇ ਹਲਕੀਆਂ ਤਵੀਆਂ ਲੈਣੀਆਂ ਨੇ, ਬਹੁਤ ਭਾਰੀਆਂ ਤਵੀਆਂ ਨਹੀਂ ਲੈਣੀਆਂ ਆਪਾਂ ਨੇ। ਉਹ ਫਿਰ ਵੀ ਚਾਹੇ ਆਪਾਂ ਬੰਦ ਕੀਤੀਆਂ ਹੋਣ ਤਾਂ ਵੀ ਜ਼ਿਆਦਾ ਡੂੰਘੀਆਂ ਚਲੀਆਂ ਜਾਂਦੀਆਂ ਨੇ। ਤਾਂ ਪਿੰਡ ਦੇ ਵਿੱਚੋਂ ਆਪਾਂ ਨੂੰ ਜਾਂ ਗੁਆਂਢੀਆਂ ਤੋਂ ਕਿਸੇ ਤੋਂ ਪੁੱਛ ਸਕਦੇ ਹਾਂ, ਜਿਹੜੀਆਂ ਹਲਕੀਆਂ ਤਵੀਆਂ ਹੋਣ ਉਹ ਆਪਾਂ ਨੇ ਵਰਤਣੀਆਂ ਨੇ। ਅਤੇ ਟਰੈਕਟਰ ਨੂੰ ਬਿਲਕੁਲ ਆਪਾਂ ਨੇ ਹੌਲੀ ਰਫਤਾਰ ਦੇ ਨਾਲ ਤੋਰਨਾ ਜੀ, ਅਤੇ ਜ਼ਿਆਦਾ ਆਪਾਂ ਨੇ ਤੇਜ਼ ਰਫਤਾਰ ਦੇ ਵਿੱਚ ਟਰੈਕਟਰ ਨਹੀਂ ਤੋਰਨਾ, ਕਿਉਂਕਿ ਉਸ ਤਰ੍ਹਾਂ ਕਰਨ ਨਾਲ ਫਿਰ ਜਿਹੜੀ ਕਣਕ ਹਰੀ ਹੋ ਰਹੀ ਹੋਏਗੀ ਤਾਂ ਉਹਨੂੰ ਨੁਕਸਾਨ ਹੋ ਸਕਦਾ ਜੀ। ਅਤੇ ਆਪਾਂ ਨੇ ਸਿਰਫ ਜਿਹੜੀ ਉੱਪਰੋਂ ਮਿੱਟੀ ਦੀ ਤਹਿ ਸਖਤ ਹੋ ਚੁੱਕੀ ਹੈ ਇੰਚ ਇੰਚ ਕੁ ਦੀ, ਆਪਾਂ ਨੇ ਸਿਰਫ ਉਹਨੂੰ ਤੋੜਨਾ, ਹੋਰ ਆਪਾਂ ਨੇ ਕੁਛ ਨਹੀਂ ਕਰਨਾ ਹੈਗਾ। ਅਤੇ ਸੁਹਾਗਾ ਆਪਾਂ ਲਾ ਤਾਂ ਸਕਦੇ ਹਾਂ, ਪਰ ਸੁਹਾਗੇ ਨਾਲ ਵੀ ਇਹ ਚੱਕਰ ਪੈ ਜਾਂਦਾ ਹੈ, ਜਾਂ ਤਾਂ ਬਿਲਕੁਲ ਹੀ ਹਲਕਾ ਸੁਹਾਗਾ ਲਾਈਏ ਫਿਰ ਆਪਾਂ ਜੇ ਲਾਉਣਾ, ਅਤੇ ਨਹੀਂ ਤਾਂ ਫਿਰ ਜ਼ਿਆਦਾ ਡੂੰਘਾ ਪੱਟ ਦਿੰਦਾ, ਫਿਰ ਉਹ ਵੀ ਕੰਮ ਖਰਾਬ ਹੋ ਜਾਂਦਾ ਹੈ। ਅਤੇ ਕੁਛ ਕੁ ਵੀਰ ਰੋਟਾਵੇਟਰ ਫੇਰਨ ਦੀ ਵੀ ਦੁਬਾਰਾ ਸਲਾਹ ਦੇ ਰਹੇ ਨੇ ਕਿ ਕਰੰਡ ਉਹਦੇ ਨਾਲ ਭੰਨ ਲਈਏ। ਤਾਂ ਮੈਂ ਇੱਕ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ ਕਿ ਉਹ ਤਰੀਕਾ ਉਨਾ ਕਾਰਗਰ ਨਹੀਂ ਹੈਗਾ ਜੀ, ਕਿਉਂਕਿ ਰੋਟਾਵੇਟਰ ਜਿੰਨਾ ਮਰਜ਼ੀ ਆਪਾਂ ਲਿਫਟ ਉੱਪਰ ਨੂੰ ਕਰਕੇ ਲਾ ਲਈਏ ਤਾਂ ਉਹ ਥੋੜ੍ਹਾ ਡੂੰਘਾ ਚਲਿਆ ਹੀ ਜਾਂਦਾ ਹੈ ਜਦੋਂ ਟਰੈਕਟਰ ਤੁਰਦਾ ਹੈਗਾ ਅੱਗੇ। ਅਤੇ ਜਾਂ ਇੱਕ ਵੀਡੀਓ ਦੇਖੀ ਸੀਗੀ ਮੈਂ, ਤੁਸੀਂ ਦੇਖ ਸਕਦੇ ਹੋ ਇਹ ਮਸ਼ੀਨ, ਮੈਨੂੰ ਇਹ ਤਾਂ ਨਹੀਂ ਪਤਾ ਕਿ ਕਿੱਥੋਂ ਬਣਵਾਈ ਹੈਗੀ ਹੈ, ਪਰ ਇਹ ਬਹੁਤ ਵਧੀਆ ਤਰੀਕਾ ਹੈਗਾ ਜੀ ਕਰੰਡ ਭੰਨਣ ਦਾ। ਇਹ ਵੀ ਇਹਦੇ ਨਾਲ ਬਿਲਕੁਲ ਥੋੜ੍ਹੀ ਥੋੜ੍ਹੀ ਜਿਹੜੀ ਆਪਣੀ ਮਿੱਟੀ ਹੈਗੀ ਹੈ, ਅਤੇ ਇਹ ਖਾਸ ਕਰਕੇ ਜਿਹੜੀ ਆਪਣੀ ਮਸ਼ੀਨ ਨਾਲ ਬੀਜੀ ਹੋਈ ਕਣਕ ਹੈ ਡਰਿਲ ਨਾਲ, ਉਹਦੇ ਵਿੱਚ ਬਹੁਤ ਜ਼ਿਆਦਾ ਕਾਰਗਰ ਹੋ ਸਕਦੀ ਹੈ ਇਹ ਚੀਜ਼, ਅਤੇ ਇਹ ਕਣਕ ਨੂੰ ਵੀ ਨਹੀਂ ਪੱਟੂਗੀ ਅਤੇ ਜਿਹੜੀ ਕਰੰਡ ਹੈਗੀ ਹੈ ਉਹਨੂੰ ਤੋੜ ਦੂਗੀ। ਅਤੇ ਕੁਛ ਕੁ ਵੀਰ ਕਹਿੰਦੇ ਆ ਕਿ ਜੇ ਆਪਾਂ ਡਰਿੱਲ ਨਾਲ ਕਣਕ ਬੀਜੀ ਹੋਈ ਹੈ ਤਾਂ ਦੁਬਾਰਾ ਆਪਾਂ ਡਰਿੱਲ ਚਲਾ ਸਕਦੇ ਹਾਂ ਖੇਤ ਦੇ ਵਿੱਚ। ਦੇਖੋ, ਉਹ ਅਸੀਂ ਤਰੀਕਾ ਕਦੇ ਅਪਣਾਇਆ ਤਾਂ ਹੈ ਨਹੀਂ, ਪਰ ਮੈਨੂੰ ਲੋਜੀਕਲੀ ਲੱਗਦਾ ਹੈਗਾ ਕਿ ਉਹ ਉਨਾ ਕਾਰਗਰ ਨਹੀਂ ਹੋਏਗਾ, ਕਿਉਂਕਿ ਉਹ ਵੀ ਜ਼ਿਆਦਾ ਡੂੰਘੀ ਚਲੀ ਜਾਏਗੀ ਫਿਰ ਜਦੋਂ ਆਪਾਂ ਡਰਿੱਲ ਦੁਬਾਰਾ ਖੇਤ ਦੇ ਵਿੱਚ ਚਲਾਵਾਂਗੇ। ਅਤੇ ਜੇ ਕਿਸੇ ਵੀਰ ਨੇ ਇਹ ਕੰਮ ਕਰਨਾ ਵੀ ਹੈਗਾ ਤਾਂ ਕੁਛ ਕੁ ਮੈਂ ਪੋਸਟਾਂ ਦੇਖੀਆਂ ਸੀ, ਤਾਂ ਕਈ ਵੀਰ ਕਹਿ ਰਹੇ ਨੇ ਕਿ ਕਣਕ ਆਪਾਂ ਨਾਲ ਪਾ ਲਈਏ ਹੋਰ ਮਸ਼ੀਨ ਦੇ ਵਿੱਚ 20 ਕੁ ਕਿੱਲੋ ਕਣਕ ਪਾ ਕੇ ਆਪਾਂ ਚਲਾ ਦਈਏ। ਤਾਂ ਦੇਖੋ ਜੀ, ਇਸ ਚੀਜ਼ ਨਾਲ ਆਪਣਾ ਥੋੜ੍ਹਾ ਨੁਕਸਾਨ ਇਹ ਹੋ ਸਕਦਾ ਹੈ ਕਿ ਜਿਹੜੀ ਆਪਾਂ ਕਣਕ ਬੀਜੀ ਹੋਈ ਹੈ ਪਹਿਲਾਂ, ਜੇ ਮੰਨ ਲਓ ਉਹ ਵੀ ਸਾਰਾ ਬੀਜ ਹਰਾ ਹੋ ਗਿਆ ਅਤੇ 20 ਕਿੱਲੋ ਆਪਾਂ ਹੋਰ ਵੀ ਕਣਕ ਕੇਰਤੀ ਤਾਂ ਹੋਰ ਬਹੁਤ ਜ਼ਿਆਦਾ ਸੰਘਣੀ ਹੋ ਜਾਣੀ ਹੈ। ਪਹਿਲਾਂ ਹੀ ਆਪਾਂ ਬੀਜ ਦੀ ਮਾਤਰਾ ਜਿਹੜੀ ਹੈਗੀ ਹੈ ਜ਼ਿਆਦਾ ਰੱਖਦੇ ਹੁੰਦੇ ਹਾਂ ਜੀ, ਅਤੇ ਉਹ ਫਿਰ ਜੇ ਜ਼ਿਆਦਾ ਕਣਕ ਜੰਮ ਪਈ, ਜਿਹੜੀ ਪਹਿਲੀ ਬੀਜੀ ਹੋਈ ਹੈ ਉਹ ਵੀ ਸਾਰੀ ਦੀ ਸਾਰੀ ਹਰੀ ਹੋ ਗਈ ਅਤੇ 20 ਕਿੱਲੋ ਆਪਾਂ ਹੋਰ ਪਾਤੀ, ਤਾਂ ਬਹੁਤ ਜ਼ਿਆਦਾ ਸੰਘਣੀ ਕਣਕ ਹੋ ਜੂਗੀ, ਤਾਂ ਉਹ ਫਿਰ ਕਣਕ ਨੇ ਝਾੜ ਉਨਾ ਨਹੀਂ ਦੇਣਾ, ਕਿਉਂਕਿ ਜਿੰਨਾ ਸੰਘਣਾ ਬੀਜ ਪਾਵਾਂਗੇ ਆਪਾਂ ਫਿਰ ਕਣਕ ਦੇ ਡਿੱਗਣ ਦੇ ਚਾਂਸ ਵੀ ਹੋ ਜਾਂਦੇ ਆ ਅਤੇ ਨਾ ਹੀ ਉਹ ਟਿਲਰਿੰਗ ਵਗੈਰਾ ਕਰ ਸਕਦੀ ਆ ਉਨੀ, ਅਤੇ ਬੱਲੀਆਂ ਵੀ ਉਹਨੂੰ ਛੋਟੀਆਂ ਛੋਟੀਆਂ ਲੱਗਦੀਆਂ ਨੇ ਜੀ। ਫਿਰ ਇਹ ਚੀਜ਼ ਨੂੰ ਥੋੜ੍ਹਾ ਜਿਹਾ ਖਾਸ ਖਿਆਲ ਰੱਖਿਓ ਜੀ। ਅਤੇ ਬਾਕੀ ਇੱਕ ਤਾਂ ਮੈਂ ਪਹਿਲਾਂ ਵੀਡੀਓ ਅਪਲੋਡ ਕੀਤੀ ਵੀ ਸੀਗੀ, ਕਿਉਂਕਿ ਜਦੋਂ ਕਰੰਡ ਦੇ ਵਿੱਚੋਂ ਕਣਕ ਨਿਕਲਦੀ ਹੈ ਤਾਂ ਉਹਦੇ ਉੱਤੇ ਪੀਲਾਪਣ ਜੰਮਦੀ 'ਤੇ ਹੀ ਆ ਜਾਂਦਾ ਬੂਟਿਆਂ 'ਤੇ, ਅਤੇ ਜਾਂ ਗੁਲਾਬੀ ਵੀ ਹੋ ਜਾਂਦੇ ਨੇ, ਤਾਂ ਉਸ ਚੀਜ਼ ਤੋਂ ਆਪਾਂ ਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ ਜੀ, ਕਿਉਂਕਿ ਜਦੋਂ ਵੀ ਕਣਕ ਜ਼ੋਰ ਲਾ ਕੇ ਬਾਹਰ ਨਿਕਲੂਗੀ ਤਾਂ ਇਹ ਥੋੜ੍ਹੀ ਜਿਹੀ ਸਮੱਸਿਆ ਆ ਜਾਂਦੀ ਹੈ, ਉਹ ਆਪਣੇ ਆਪ ਹੀ ਠੀਕ ਹੋ ਜੂਗੀ 10-15 ਦਿਨਾਂ ਦੇ ਵਿੱਚ। ਤਾਂ ਉਸ 'ਤੇ ਆਪਾਂ ਕੋਈ ਵਾਧੂ ਐਵੇਂ ਬੇਲੋੜਾ ਜਿਹੜਾ ਖਰਚਾ ਹੈਗਾ ਕਿਸੇ ਵੀ ਚੀਜ਼ ਦਾ ਉਹ ਨਾ ਕਰੀਏ ਉਦੋਂ। ਸੋ ਠੀਕ ਹੈ ਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੰਨੀ ਕੁ ਗੱਲ ਕਰਨੀ ਸੀਗੀ। ਸੋ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।